ਮੇਰਾ ਜਿਹੜਾ ਭਰਾ ਸੀਗਾ ਨਾ, ਉਹ ਆਪਣੀ ਕੋਈ ਪਰਸਨਲ ਲੜਾਈ ਨਹੀਂ ਲੜ ਰਿਹਾ ਸੀ, ਗੱਲ ਯਾਦ ਰੱਖਿਓ ਸਾਰੇ ਜਣੇ। ਨੰਗਲ ਦੇ ਮੇਰੇ ਭਰਾਵੋ, ਮੇਰਾ ਭਰਾ ਕੋਈ ਆਪਣੀ ਪਰਸਨਲ ਲੜਾਈ ਨਹੀਂ ਲੜ ਰਿਹਾ ਸੀ, ਉਹ ਆਪਣੇ ਸਨਾਤਨ ਦੀ ਲੜ- ਲੜਾਈ ਲੜ ਲੜ ਰਿਹਾ ਸੀ। ਮੇਰਾ ਪਰਿਵਾਰ ਇੰਨਾ ਸਕਸ਼ਮ ਹੈਗਾ ਹੈ, ਮੈਂ ਇਹਨਾਂ ਨੂੰ ਪਾਲ ਲੂੰਗਾ। ਜੇ ਪ੍ਰਸ਼ਾਸਨ ਇਹ ਸੋਚਦਾ ਨਾ ਵੀ ਮੈਂ ਪੈਸੇ ਦਾ ਭੁੱਖਾ ਹੈ, ਏਦਾਂ ਨਹੀਂ ਹੈ। ਕੋਈ ਨੌਕਰੀਆਂ ਦੇ ਦੂੰਗੇ, ਪੈਸੇ ਚੋਂ ਬੰਦੇ ਮਰਵਾ ਲਈਏ, ਨੌਕਰੀਆਂ ਦੇਈ ਜਾਓ ਤੁਸੀਂ। ਇਹ ਜ਼ਮੀਨ ਇਹ ਆਪਣਾ ਜ਼ਮੀਰ ਜ਼ਮੀਰ ਜਗਾਉਣਾ ਪੈਣਾ ਤਾਂ ਉਹਨੂੰ। ਜੇ ਅੱਜ ਵਿਕਾਸ ਬੱਗਾ ਮਰ ਗਿਆ ਨਾ, ਕੱਲ ਨੂੰ ਸਾਡੇ ਚੋਂ ਵੀ ਕਿਸੇ ਦਾ ਨੰਬਰ ਲੱਗ ਜਾਣਾ, ਯਾਦ ਰੱਖਿਓ।
ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਕੋਈ ਇੰਨਾ ਮੁਖਰ ਹੋ ਕੇ ਆਪਣੀ ਗੱਲ ਨਹੀਂ ਕਰਦਾ ਸੀ ਪਾਰਟੀ ਦੀ, ਜਿੰਨਾ ਉਹ ਪਾਗਲ ਕਰਦਾ ਸੀ ਮੇਰਾ ਭਾਈ। ਉਹਨੂੰ ਤੁਹਾਡੇ ਨੂੰ ਵੀ ਬਹੁਤ ਬੰਦਿਆਂ ਨੇ ਸਮਝਾਇਆ ਹੋਣਾ ਵੀ ਯਾਰ ਥੋੜਾ ਡਾਊਨ ਰਿਹਾ ਕਰ, ਪਰ ਉਹ ਨਹੀਂ ਮੰਨਿਆ। ਅੱਜ ਤੁਹਾਡੇ ਸਾਹਮਣੇ ਹੈ। ਇਹ ਗੱਲ ਯਾਦ ਰੱਖਿਓ, ਮੈਂ ਫਿਰ ਕਹਿਣਾ, ਉਹ ਵਿਕਾਸ ਦੀ ਆਵਾਜ਼ ਨਹੀਂ ਬੰਦ ਹੋ ਗਈ, ਉਹ ਹਮਾਰੀ ਨੰਗਲ ਦੀ ਆਵਾਜ਼ ਬੰਦ ਕਰੋਗੀ। ਮੈਨੂੰ ਕੋਈ ਮੁਆਵਜ਼ਾ ਨਹੀਂ ਚਾਹੀਦਾ, ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ। ਕਿਤੇ ਮੇਰੇ ਸਮਾਜ ਦੇ ਭਰਾਵੋ ਇਹ ਨਾ ਸੋਚਿਓ ਵੀ ਮੈਂ ਜੋ ਨੌਕਰੀ ਕਰਨ ਤੁਹਾਨੂੰ ਬਿਠਾਇਆ ਵਾ। ਇਹ ਗੱਲ ਯਾਦ ਰੱਖਿਓ, ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ, ਨਾ ਮੇਰੀ ਭਰਜਾਈ ਚਾਹੀਦੀ, ਮੈਂ ਆਪੇ ਪਾਲ ਲੈਣੀ ਹੈ। ਉਹ ਮੇਰਾ ਭਰਾ ਸੋਨਾ ਕਿੱਥੋਂ ਜਾਊਗਾ ਮੋੜ ਕੇ ਮੈਂ। ਇੱਥੇ ਆ ਕੇ ਮੈਨੂੰ ਲੋਲੀਪੌਪ ਦੇਣ ਦੀ ਕੋਈ ਲੋੜ ਨਹੀਂ ਹੈ ਪ੍ਰਸ਼ਾਸਨ ਨੂੰ।
ਕੀ ਗੱਲ ਕੀ ਗੱਲ ਕੀਤੀ ਉਹਨਾਂ ਨੇ, ਉਹ ਦੱਸ ਦਿਓ ਮਾੜਾ ਜਿਹਾ।
ਨਹੀਂ, ਮੈਂ ਕੁਝ ਨਹੀਂ ਕਹਿਣਾ ਭਾਜੀ, ਮੈਂ ਕੋਈ
ਉਹਨਾਂ ਨੇ ਕੀ ਬੋਲਿਆ ਪਤਾ ਤਾਂ ਲੱਗਿਆ ਨਾ, ਕੀ ਬੋਲਿਆ ਉਹਨਾਂ ਨੇ?
ਪਤਾ ਕਿਆ ਗੱਲ ਹੈ ਭਾਜੀ, ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਕੋਈ ਪੈਸੇ ਦਾ ਭੁੱਖਾ ਨਹੀਂ ਹੈ, ਕਿਤੇ ਏਦਾਂ ਨਾ ਸੋਚਿਓ। ਸਾਡੇ ਪਿਓ ਨੇ ਮੈਨੂੰ ਬਹੁਤ ਸਕ- ਸક્ષਮ ਬਣਾਇਆ ਵਾ, ਮੈਂ ਆਪਣਾ ਪਰਿਵਾਰ ਪਾਲ ਸਕਦਾ। ਮੈਡਮ ਕਹਿੰਦੀ, ਉਹ ਛੋਟੀ ਕੁੜੀ ਵਿਚਾਰੀ ਕਹਿੰਦੀ ਅਸੀਂ ਨੌਕਰੀ ਨੌਕਰੀ ਨਹੀਂ ਦੇਣੀ ਉਹਨੂੰ, ਦੇ ਸਕਦੇ ਪੰਜ ਲੱਖ ਰੁਪਏ ਕੀਮਤ ਪਾਈ ਤੁਹਾਡੇ ਭਾਈ ਦੀ ਉਹਨੇ। ਭੈਣ ਚੋਦ।
ਮੈਂ ਮੇਰਾ ਰੋਣਾ ਕੋ ਪੰਜ ਲੱਖ ਦਾ ਨਹੀਂ ਹੈ, ਯਾਦ ਰੱਖਿਓ ਮੇਰੇ ਹੀਰੋ। ਹਾਂ।
ਆਰੋਪੀ ਫੜਨੇ ਬਾਰੇ ਕੀ ਬੋਲੇ ਉਹਨਾਂ ਨੇ?
ਉਹ ਮੇਰਾ ਭਾਈ ਤਾਂ ਮੁੜਨਾ ਨਹੀਂ।
ਆਰੋਪੀ ਫੜਨੇ ਬਾਰੇ ਵੀ ਕੀਤੀ ਗੱਲ ਕੋਈ ਉਹਨਾਂ ਨੇ?
ਬਸ ਬਸ ਆਰੋਪੀ ਫੜ ਹੋਣੇ ਚਾਹੀਦੇ, ਉਹ ਚੈਨ ਫੜ ਹੋਣੀ ਚਾਹੀਦੀ। ਉਹਨਾਂ ਨੇ ਕਹਿਣਾ ਸਾਨੂੰ ਤਾਂ ਫਲਾਣੇ ਨੇ ਕਹਿਤਾ ਵੀਹ ਹਜ਼ਾਰ ਦੇ ਕੇ ਮਾਰਤਾ ਸੀ। ਬੰਦੇ ਕੌਣ ਹੈ, ਕਿਹਨੇ ਮਾਰਤਾ ਉਹ?
ਨਹੀਂ, ਫੜਨੇ ਵਾਲੀ ਕੋਈ ਗੱਲ ਨਹੀਂ ਹੋਈ ਬ੍ਰਦਰ ਉੱਥੇ?
ਉਹ ਪਤਾ ਨਹੀਂ ਕਿੰਨੇ ਦਿਨ ਘੁੰਮਦੇ ਰਹੇ ਤਾਂ ਵੀ
ਸਿਰਫ ਆਫਰ।
ਉਹ ਤਾਂ ਇਹੀ ਕਹੀ ਯਾਰ ਇਹ ਫੜ ਲਾਂਗੇ, ਚੌਵੀ ਘੰਟੇ ਫੜ ਲਾਂਗੇ, ਹੁਣ ਫੜ ਲਾਂਗੇ, ਕੱਲ ਫੜ ਲਾਂਗੇ।
ਕੁਛ ਨਹੀਂ ਕਰਦੇ ਹੈਗੇ, ਕੁਛ ਨਹੀਂ ਕਰਦੇ।
ਬਸ ਮੈਂ ਇੱਕੋ ਹੀ ਬੇਨਤੀ ਕਰਦਾ, ਬਸ ਉਹ ਨਾ
ਪੰਜ ਲੱਖ ਅਸੀਂ ਉਹਨਾਂ ਨੂੰ ਦਿੰਦੇ ਹਾਂ, ਫੜ ਕੇ ਦੇਣ ਸਾਨੂੰ।
ਵਿਕਾਸ ਬੱਗਾ ਨਹੀਂ ਸੀ, ਉਹ ਆਪਣੇ ਸਨਾਤਨ ਦੀ ਆਵਾਜ਼ ਸੀ। ਇਹ ਗੱਲ ਯਾਦ ਰੱਖਿਓ, ਆਪਣੇ ਸਨਾਤਨ ਦੀ ਆਵਾਜ਼ ਸੀ ਉਹ। ਬਸ ਜੇ ਅੱਜ ਅਸੀਂ ਪਿੱਛੇ ਪਿੱਛੇ ਹਟ ਗਏ ਨਾ, ਬਸ ਫਿਰ ਜੇ ਅਸੀਂ ਆਮ ਕਹਿਣ ਵਾਲਾ ਵੀ ਕੋਈ ਨਹੀਂ ਰਹਿਣਾ ਤੇ ਥੋੜੇ ਦਿਨਾਂ ਨੂੰ। ਬਸ ਮੇਰੇ ਭਰਾ ਨੂੰ ਰਾਮ ਨਾਮ ਦੀ ਸ਼ਰਧਾਂਜਲੀ ਦੇਣੀ। ਔਰ ਰਾਮ ਭਗਤ ਸੀ ਆ, ਪਾਗਲ ਰਾਮ ਭਗਤ ਸੀ, ਪਾਗਲ ਰਾਮ ਭਗਤ। ਬੋਲ ਜੀ ਆਪਤੀ ਰਾਮਚੰਦਰ ਮਹਾਰਾਜ ਕੀ ਜੈ।